ਜੋ ਵਿਚਾਰ ਕੀ ਹੈ।
ਐਮਸੀ ਸਾਹਿਬ, ਕੀ ਮਾਮਲਾ, ਤੁਸੀਂ ਪਹੁੰਚੇ ਹੋ ਰਹੇ?
ਮਾਮਲਾ ਇਹ ਹੈ ਜੀ, ਅਜੇ ਖੰਨੇ ਦਾ ਬੱਸ ਅੱਡਾ ਦੋਰਾਹੇ ਦਾ, ਇੱਥੇ ਲੋਕਾਂ ਦੀ ਬਹੁਤ ਚਿਰ ਤੋਂ ਮੰਗ ਸੀਗੀ। ਤਕਰੀਬਨ ਵੀਹ ਪੱਚੀ ਸਾਲ ਤੋਂ ਮੁੱਦੇ ਉਠਾਉਂਦੇ ਲੋਕੀ ਵੀ ਇੱਥੇ ਵੀ ਇਹ ਬਾਥਰੂਮ ਨਹੀਂ ਹੈ ਕੋਈ। ਹੈ ਵੀ ਔਖਾ ਸੀਗਾ, ਲੇਡੀਜ਼ ਲਈ ਤਾਂ ਕਾਫੀ ਔਖਾ ਸੀਗਾ, ਬੰਦਾ ਤਾਂ ਫਿਰ ਵੀ ਇੱਧਰ ਉੱਧਰ ਚੱਲ ਗਲੀ ਗੁਲੀ ਕਰ ਲੈਂਦਾ। ਤੇ ਉਹਦੇ ਲਈ ਹੁਣ ਬਾਥਰੂਮ ਟਾਟਾ ਵਾਲੇ ਬਣਾ ਰਹੇ ਨੇ, ਸਾਡੇ ਲਈ ਬਹੁਤ ਵਧੀਆ ਰੈਡੀਮੇਡ ਬਾਥਰੂਮ ਬਣ ਰਿਹਾ। ਉਹ ਦਿੱਕਤ ਸੀ ਦੁਕਾਨਦਾਰਾਂ ਨੂੰ, ਕੋਈ ਕਹਿੰਦਾ ਇੱਧਰ ਬਣਾਓ, ਕੋਈ ਕਹਿੰਦਾ ਇੱਧਰ ਬਣਾਓ, ਉਹ ਪਰੇ ਮਹੱਲਿਆਂ ਨੂੰ ਦਿੱਕਤ ਆ ਗਈ ਸੀ। ਹੁਣ ਅਸੀਂ ਸੋਚਿਆ ਵੀ ਚਾਹੀਦਾ ਅੱਡੇ ਦੇ ਵਿੱਚ ਹੀ ਹੈ, ਅੱਡੇ ਦੇ ਵਿੱਚ ਹੀ ਲੋੜ ਹੈ, ਜਿੱਥੇ ਲੋਕੀ ਜ਼ਿਆਦਾ ਪਬਲਿਕ ਆਉਂਦੀ ਆ, ਉਹਨਾਂ ਨੂੰ ਜ਼ਿਆਦਾ ਲੋੜ ਆ। ਹੁਣ ਅਸੀਂ ਅੱਡੇ ਦੇ ਵਿੱਚ ਸ਼ੁਰੂ ਕਰਵਾ ਰਹੇ ਹਾਂ ਕੰਮ।
ਇਹ ਨਗਰ ਕੌਂਸਲ ਦੋਰਾਹਾ ਵੱਲੋਂ ਬਣਵਾ ਰਹੇ?
ਇੱਥੇ ਸਹਿਮਤੀ ਹੋ ਗਈ। ਹਾਂਜੀ, ਨਗਰ ਕੌਂਸਲ ਦਾ ਟਾਟਾ ਗਰੁੱਪ ਨੇ ਪ੍ਰੋਜੈਕਟ ਆ, ਟਾਟਾ ਵਾਲੇ ਦਾ ਪ੍ਰੋਜੈਕਟ ਆ, ਉਹ ਲਾ ਰਹੇ ਨੇ।
ਨਹੀਂ, ਇਹ ਟਾਟਾ
ਨਗਰ ਕੌਂਸਲ ਨੇ ਤਾਂ ਊਂ ਇਹ ਬਣਾ ਕੇ ਦੇਣਾ ਫਾਊਂਡੇਸ਼ਨ ਵਗੈਰਾ।
ਟਾਟਾ ਟਾਟਾ ਇੱਕ ਪ੍ਰਾਈਵੇਟ ਕੰਪਨੀ ਆ, ਉਹ ਲਗਾ ਕੇ ਦੇ ਰਹੀ ਹੈ।
ਹਾਂਜੀ, ਉਹ ਲਗਾ ਕੇ ਦੇ ਰਿਹਾ, ਰੈਡੀਮੇਡ ਬਣਨਾ, ਵਧੀਆ ਬਣਨਾ, ਬਹੁਤ ਵਧੀਆ ਬਣੂਗਾ ਇਹ।
ਇਹ ਸੈਂਟਰ ਗਵਰਨਮੈਂਟ ਦਾ ਤਾਂ ਨਹੀਂ ਹੈ ਇਸ ਸਾਈਡ?
ਨਹੀਂ, ਟਾਟਾ ਵਾਲਿਆਂ ਦਾ, ਟਾਟਾ ਗਰੁੱਪ ਦਾ।
ਟਾਟਾ ਵਾਲਿਆਂ ਦਾ।
ਹਾਂਜੀ।
ਅੱਛਾ, ਜਿਹੜੇ ਦੁਕਾਨਦਾਰ ਨੇ ਇਹਨਾਂ ਨੂੰ ਕੀ ਮਤਲਬ ਸਮੱਸਿਆ ਆ ਰਹੀ ਹੈ? ਤਾਂ ਸਹੂਲਤ ਮਿਲਣ ਜਾ ਰਹੀ ਹੈ, ਬੀਬੀਆਂ ਇੱਥੇ ਓਪਨ ਚ ਸ਼ੌਪ ਜਾਂਦੀਆਂ ਨੇ।
ਉਹ ਬਸ ਸਮਝ ਦੀ ਸਮਝ ਹੁੰਦੀ ਜੀ ਆਪੋ ਆਪਣੀ, ਸਮਾਂ ਕੇ ਸਹੂਲਤ ਮਿਲ ਰਹੀ ਆ।
ਹਾਂਜੀ।
ਕਿੱਥੇ ਤਾਂ ਲੋਕੀ ਇੱਥੇ ਇਹਨਾਂ ਦੁਕਾਨਾਂ ਅੱਗੇ ਮੂਤਦੇ ਨੇ ਜਾਂ ਗਲੀਆਂ 'ਚ ਮੂਤਦੇ ਨੇ, ਲੇਡੀ ਵਿਚਾਰੀਆਂ ਨੂੰ ਕਿੱਥੇ ਜਾਣ, ਕੋਈ ਬਾਥਰੂਮ ਨਹੀਂ। ਹੁਣ ਬਣ ਰਿਹਾ, ਲੋਕਾਂ ਦੀ ਸਹੂਲਤ ਨਹੀਂ ਬਣ ਰਿਹਾ, ਸਮਾਜ ਨੂੰ ਖੁਸ਼ ਹੋਣਾ ਚਾਹੀਦਾ, ਸਹਿਯੋਗ ਦੇਣਾ ਚਾਹੀਦਾ ਦੁਕਾਨਦਾਰਾਂ ਨੂੰ ਤਾਂ।
ਪਿਛਲੇ ਕਈ ਸਾਲਾਂ ਤੋਂ ਪ੍ਰੋਬਲਮ ਪਿਛਲੇ ਕਈ ਸਾਲਾਂ ਤੋਂ ਪ੍ਰੋਬਲਮ ਸੀ, ਲੋਕ ਕਹਿੰਦੇ ਸੀ ਉਰੇ ਬਾਥਰੂਮ ਨਹੀਂ ਹੈਗਾ ਜੀ।
ਬਹੁਤ ਆ ਜੀ, ਵੀਹ ਪੱਚੀ ਸਾਲ ਤੋਂ ਲੋਕੀ ਰੋਜ਼ ਅਖਬਾਰਾਂ 'ਚ ਸੁਰਖੀਆਂ ਵੀ ਇੱਥੇ ਬਾਥਰੂਮ ਹੀ ਨਹੀਂ ਹੈਗਾ ਅੱਡੇ 'ਚ। ਹੁਣ ਬਣ ਰਿਹਾ, ਸਮਾਂ ਲੋਕਾਂ ਨੂੰ ਦਾ ਸਹਿਯੋਗ ਦੇਣਾ ਚਾਹੀਦਾ, ਬਣ ਜਵੇ ਚੀਜ਼ ਵਧੀਆ ਬਣ ਜਵੇ।
ਤੇ ਜੋ ਦੁਕਾਨਦਾਰ ਵਿਰੋਧ ਕਰ ਰਹੇ ਨੇ, ਤੁਸੀਂ ਇਹਨਾਂ ਨੂੰ ਕਿਸ ਤਰ੍ਹਾਂ ਸੈਟੀਸਫਾਈ ਕੀਤਾ ਇਹਨਾਂ ਨੂੰ?
ਇਹ ਆਪਣੀ ਨਹੀਂ, ਦੁਕਾਨਦਾਰ ਭਰਾ ਆਪਣੀ ਨੇ, ਇਹਨਾਂ ਨੂੰ ਆ ਬਾਊ ਜੀ ਸਾਡੇ ਖੜੇ ਨੇ, ਸਤੀਸ਼ ਫੈਕਟਰੀ ਖੜੇ ਨੇ, ਸਤਨਾਮ ਜੀ ਖੜੇ ਨੇ, ਇਹਨਾਂ ਨੂੰ ਸਮਝਾਇਆ ਵੀ ਭਾਈ ਕੋਈ ਨਹੀਂ, ਬਣ ਰਹਿਣ ਦੋ, ਚੀਜ਼ ਆ, ਰਲ ਮਿਲ ਕੇ ਇਹ ਕਿਹੜਾ ਜਗ੍ਹਾ ਤਾਂ ਇੱਥੇ ਹੀ ਰਹਿ ਜਾਣੀ ਆ, ਚੀਜ਼ ਵਧੀਆ ਬਣ ਜਵੇ, ਚੱਲੋ ਲੋਕਾਂ ਦਾ ਭਲਾ ਹੀ ਆ।
ਇੱਕ ਸਹੂਲਤ ਮਿਲਣ ਜਾ ਰਹੀ ਹੈ, ਸਹੂਲਤ ਮਿਲਣ ਜਾ ਰਹੀ ਹੈ।
ਹਾਂਜੀ,
ਉਹ ਸਫਾਈ ਦਾ ਵੀ ਮੁੜ ਕੇ ਕਹਿੰਦਾ
ਤੇ ਕਿੰਨੇ ਕੁ ਕਿੰਨੇ ਕੁ ਇਹਦੀ ਕਾਸਟ ਨਾਲ ਬਣ ਜਾ ਰਿਹਾ? ਡੱਬਾ ਰੱਖਣਗੇ ਜਾਂ ਮਤਲਬ ਪੱਕਾ ਬਣੂਗਾ ਕੰਪਲੀਟ?
ਇਹ ਵ- ਥੱਲੇ ਫਾਊਂਡੇਸ਼ਨ ਦਾ ਬਣਾਉਣਾ ਜੀ, ਇੱਥੇ ਸਾਡੇ ਲੋਕਲ ਠੇਕੇਦਾਰ ਨੇ ਭੂਸ਼ਣ ਜੀ, ਬਾਕੀ ਇਹ ਬਣਿਆ ਬਣਾਇਆ ਲਿਆ ਕੇ ਰੱਤੇ ਰੱਖਣਗੇ। ਨਹੀਂ ਜਾਣਾ, ਬਾਕੀ ਟਾਟਾ ਵਾਲੇ ਖੜੇ ਨੇ, ਇਹਨਾਂ ਤੋਂ ਬਾਕੀ ਜਾਣਕਾਰੀ ਜ਼ਿਆਦਾ ਲੈ ਲਓ, ਇਹਨਾਂ ਨੂੰ ਸਭ ਪਤਾ ਜ਼ਿਆਦਾ।
ਇਹਦੀ ਭਾਜੀ ਸਫਾਈ ਲਈ ਕੋਈ ਵਰਕਰ ਉਰੇ ਰਹੂਗਾ ਪੱਕਾ ਜੀ?
ਹਾਂਜੀ ਹਾਂਜੀ, ਪੱਕਾ ਵਰਕਰ ਰੱਖਾਂਗੇ, ਹਰ ਟਾਈਮ ਇੱਥੇ ਬੈਠੂਗਾ।
ਧੰਨਵਾਦ।
ਠੀਕ ਹੈ ਜੀ।
ਭਰਾ ਜੀ, ਕਿੰਨਾ ਤੁਹਾਡਾ?
ਮੇਰਾ ਨਾਮ ਸਾਹਿਲ ਬੈਕਟਰ ਹੈ ਜੀ।
ਡਾਕਟਰ ਸਾਹਿਬ, ਇੱਥੇ ਇੱਕ ਬਾਥਰੂਮ ਬਣਨ ਜਾ ਰਿਹਾ, ਟਾਟਾ ਕੰਪਨੀ ਬਣਾ ਰਹੀ ਹੈ, ਉਸ ਨੂੰ ਲੈ ਕੇ ਕੀ ਆਬਜੈਕਸ਼ਨ ਸੀ, ਕੀ ਤੁਸੀਂ ਵਿਰੋਧ ਕਰ ਰਹੇ ਸੀ?
ਹਾਂਜੀ। ਗੁਰਦੀਪ ਜੀ, ਸਭ ਤੋਂ ਪਹਿਲਾਂ ਤਾਂ ਅਸੀਂ ਤੁਹਾਡਾ ਬਹੁਤ ਧੰਨਵਾਦ ਕਰਦੇ ਹਾਂ, ਤੁਸੀਂ ਸਾਡੀ ਇੱਕ ਆਵਾਜ਼ ਦੇ ਉੱਤੇ ਸਾਡੀ ਖਬਰ ਲਗਾਉਣ ਆਏ ਤੇ ਤਰੁਣ ਭਾਜੀ ਦਾ ਬਹੁਤ ਬਹੁਤ thank you. ਅਸੀਂ ਗੱਲ ਇਸ ਤਰ੍ਹਾਂ ਸੀਗੀ ਜੀ, ਇਹ ਇੱਥੇ ਬਾਥਰੂਮ ਬਣਦੇ ਪਏ ਨੇ, ਦਿੱਕਤ ਸਾਨੂੰ ਤਾਂ ਬਹੁਤ ਵਧੀਆ ਹੈ ਵੀ ਬਾਥਰੂਮ ਬਣਦੇ ਪਏ ਆ ਬੱਸ ਸਟੈਂਡ ਦੇ ਉੱਤੇ। ਦਿੱਕਤ ਇੱਥੇ ਦੁਕਾਨਦਾਰਾਂ ਨੂੰ ਇਹ ਹੈ ਜੀ, ਦੁਕਾਨ ਬੱਸ ਸਟੈਂਡ ਦੇ ਉੱਤੇ ਸ਼ਾਮ ਨੂੰ ਇੱਥੇ ਕੋਈ ਬੰਦਾ ਨਹੀਂ ਹਾਜ਼ਰ ਹੁੰਦਾ। ਇੱਥੇ ਚਿ- ਚਿੱਟੇ ਵਾਲੇ ਬੰਦੇ ਆਉਂਦੇ ਨੇ, ਕੱਲ ਨੂੰ ਬਾਥਰੂਮ ਦੇ ਵਿੱਚ ਲੁੱਕ ਕੇ ਚਿੱਟਾ ਲੱਗੇਗਾ ਜਾਂ ਕੋਈ ਹੋਰ ਗਲਤ ਕੰਮ ਹੋਏਗਾ, ਉਹਦੇ ਪ੍ਰੋਬਲਮ ਸਾਨੂੰ ਰਹੇਗੀ ਜੀ। ਇੱਥੇ ਪਿੱਛੇ ਮਹੱਲੇ ਵੀ ਨੇ, ਲੇਡੀਜ਼ ਵੀ ਆਉਂਦੀਆਂ ਨੇ, ਸੈਰ ਕਰਦੇ ਆ, ਬਜ਼ੁਰਗ ਨੇ, ਬੱਚੇ ਨੇ, ਕੋਈ ਲੁੱਟ ਖੋਹ ਕਰੇ ਕੋਈ ਹੋਰ, ਇਸ ਗੱਲਾਂ ਤੋਂ ਸਾਨੂੰ ਪਰੇਸ਼ਾਨੀ ਰਹਿੰਦੀ ਹੈ ਜੀ।
ਪਰੇਸ਼ਾਨੀ ਸੀ ਇਹ ਬਸ।
ਕੌਂਸਲਰ ਸਾਹਿਬ ਨੇ ਕੌਂਸਲਰ ਸਾਹਿਬ ਨੇ ਕਿਹਾ ਵੀ ਬਕਾਇਦਾ ਬੰਦਾ ਰੱਖਿਆ ਜਾਊਗਾ, ਉਹਦਾ ਪ੍ਰੋਪਰ ਧਿਆਨ ਰੱਖਿਆ ਜਾਊਗਾ, ਵੀ ਐਸਾ ਕੋਈ ਵੀ ਐਜੀ ਗੱਲ ਨਹੀਂ ਹੁੰਦੀ।
ਹਾਂਜੀ।
ਉਹਦੇ ਬਾਰੇ ਕੀ ਕਹੋਗੇ?
ਹਾਂਜੀ, ਬਸ ਉਹੀ ਕਾਲੂ ਜੀ ਦਾ ਬਹੁਤ ਧੰਨਵਾਦ ਕਰਦੇ ਆ ਜੀ, ਜਿਨ੍ਹਾਂ ਨੇ ਸਾਨੂੰ ਆਸ਼ਵਾਸਨ ਦਵਾਇਆ ਵੀ ਅਸੀਂ ਬੈਠੇ ਆ, ਵੀ ਜੇ ਕੋਈ ਦਿੱਕਤ ਆਏਗੀ, ਸਾਡਾ ਬੰਦਾ ਇੱਥੇ ਚੌਵੀ ਘੰਟੇ ਰਹੇਗਾ ਜੀ।
ਹਾਂਜੀ, ਬਿਲਕੁਲ ਨਾਲ ਖੜੇ ਨੇ ਜੀ ਕੌਂਸਲਰ ਕੁਲਵੰਤ ਸਿੰਘ ਜੀ, ਜਿਹਨੂੰ ਪਿਆਰ ਨਾਲ ਅਸੀਂ ਕਾਲੂ ਵੀ ਕਹਿੰਦੇ ਆ, ਤੇ ਇਹਨਾਂ ਨੇ ਆਸ਼ਵਾਸਨ ਭਰੋਸਾ ਦਵਾਇਆ ਕਿ ਇੱਥੇ ਇੱਕ ਬੰਦਾ ਰੱਖਿਆ ਜਾਊਗਾ ਜੋ ਇਸ ਦੀ ਸਾਫ਼ ਸਫਾਈ ਦਾ ਖਿਆਲ ਰੱਖੂਗਾ ਤੇ ਇਸ ਤੋਂ ਬਿਨਾਂ ਜੋ ਕੋਈ ਨਸ਼ੇੜੀ ਕਿਸਮ ਦੇ ਲੋਕ ਨੇ ਇੱਥੇ ਆ ਕੇ ਉਹਦਾ ਗਲਤ ਇਸਤੇਮਾਲ ਕਰਦੇ ਨੇ, ਉਹਨਾਂ ਦੇ ਉੱਪਰ ਵੀ ਚੈੱਕਸ ਐਂਡ ਬੈਲੈਂਸਸ, ਉਹਨਾਂ ਦੇ ਉੱਪਰ ਕੰਟਰੋਲ ਰੱਖਿਆ ਜਾਊਗਾ।
ਹਾਂਜੀ। ਹਾਂਜੀ। ਹਾਂਜੀ।
ਉਸ ਤੋਂ ਬਾਅਦ ਤੁਹਾਨੂੰ ਕੋਈ ਆਬਜੈਕਸ਼ਨ ਤਾਂ ਨਹੀਂ ਹੋਣੀ?
ਜੀ ਸਰ। ਨਹੀਂ ਸਰ, ਸਾਨੂੰ ਕੋਈ ਆਬਜੈਕਸ਼ਨ ਨਹੀਂ।
ਠੀਕ ਹੈ ਜੀ। ਬੀਬੀ ਜੀ, ਕੀ ਨਾਂ ਤੁਹਾਡਾ?
ਅਨਾਇਤ।
ਹਾਂਜੀ?
ਅਨਾਇਤ।
ਅਨਾਇਤਾ। ਬੀਬੀ ਜੀ, ਬਹੁਤ ਲੰਮੇ ਸਮੇਂ ਤੋਂ ਇਹ ਮੰਗ ਚੱਲੀ ਆ ਰਹੀ ਸੀ ਕਿ ਇੱਥੇ ਜੋ ਦੋਰਾਹਾ ਦਾ ਬੱਸ ਸਟੈਂਡ ਹੈ, ਇੱਥੇ ਲੇਡੀਜ਼ ਵਾਸਤੇ ਕੋਈ ਬਾਥਰੂਮ ਨਹੀਂ ਹੈ।
ਜੀ।
ਤੇ ਹੁਣ ਇਹ ਬਾਥਰੂਮ ਬਣਾਇਆ ਜਾ ਰਿਹਾ ਹੈ।
ਹਾਂਜੀ।
ਕੀ ਕਹਿਣਾ ਚਾਹੋਗੇ?
ਅਸੀਂ ਐਮਸੀਏ ਸਾਹਿਬ ਦਾ ਅ, ਬਹੁਤ ਧੰਨਵਾਦ ਕਰਦੇ ਹਾਂ ਕਿ ਲੇਡੀ ਲਈ ਇਹਨੇ ਸਹੂਲਤ ਦਿੱਤੀ ਹੈ। ਬਹੁਤ ਦੇਰ ਤੋਂ ਮੰਗ ਸੀਗੀ ਵੀ ਸਾਡੇ ਇੱਥੇ ਲੇਡੀਜ਼ ਵਾਸਤੇ ਬਾਥਰੂਮ ਬਣਾਇਆ ਜਾਵੇ, ਇੱਧਰ ਉੱਧਰ ਜਾਣ ਦੀ ਬਜਾਏ ਇੱਥੇ ਹੀ ਇੱਕ ਹੀ ਜਗ੍ਹਾ ਤੇ ਸਥਿਤ ਹੋਵੇ। ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦੀ ਹਾਂ।
ਕਿਹੜੇ ਐਮਸੀ ਸਾਹਿਬ ਦੇ ਸਹਿਯੋਗ ਨਾਲ ਬਣ ਰਿਹਾ ਜੀ?
ਅ, ਕੁਲਵੰਤ ਸਿੰਘ ਐਮਸੀ ਕਾਲੂ।
ਕੁਲਵੰਤ ਸਿੰਘ ਕਾਲੂ। ਇਹਨਾਂ ਦੇ ਸਹਿਯੋਗ ਨਾਲ ਬਣ ਰਿਹਾ।
ਹਾਂਜੀ, ਇਹਨਾਂ ਸਹਿਯੋਗ ਨਾਲ ਬਣਿਆ।
ਤੇ ਬੀਬੀਆਂ ਨੂੰ ਬੜੀ ਵੱਡੀ ਇੱਥੇ ਸਹੂਲਤ ਮਿਲਣ ਜਾ ਰਹੀ ਹੈ।
ਜੀ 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 ਬਹੁਤ ਜ਼ਿਆਦਾ ਜੀ, ਧੰਨਵਾਦ ਕਰਦੇ ਇਹਨਾਂ ਦਾ ਅਸੀਂ।
ਧੰਨਵਾਦ।
ਹਾਂਜੀ, thank you. ਤੁਹਾਡਾ ਵੀ ਆਉਣ ਦਾ ਬਹੁਤ ਬਹੁਤ ਧੰਨਵਾਦ।